ਬਰਾੜ ਜੈਸੀ ਦੀ ਲਿਖੀ ਹੋਈ ਕਿਤਾਬ ਕੀਕਣ ਆਖਾਂ ਮੈਂ ਔਰਤ। ਮਾਂ, ਕੋਠੇ ਦੇ ਕਿਸੇ ਕੋਨੇ ਬੈਠ ਉੱਚੀ ਰੋਣਾ ਜਾਂ ਫਿਰ ਰਜਾਈ 'ਚ ਹਟਕੋਰੇ ਭਰਨੇ, ਕਦੇ-ਕਦੇ ਦੱਬੀ ਆਵਾਜ਼ ਨਾਲ ਮਨ ਅੰਦਰ ਰੋ ਲੈਣਾ। ਹਾਂ, ਮੈਂ ਇੰਜ ਹੀ ਕਰਦੀ ਹਾਂ ਅੱਜ-ਕੱਲ੍ਹ। ਕੋਈ ਦੁੱਖ ਨਹੀਂ ਹੋਰ ਮਾਂ, ਬਸ ਤੇਰੀ ਤਕਲੀਫ਼ ਨਹੀਂ ਜਰੀ ਜਾਂਦੀ। ਤੇਰੇ ਤੇ ਬੰਦਸ਼ਾਂ ਲਗਾਉਣਾ ਤਕਲੀਫ਼ਦੇਹ ਹੈ। ਸ਼ੂਗਰ ਨਾ ਵਧ ਜੇ, ਬੀ ਪੀ ਨਾ ਵਧ ਜੇ, ਤੇਲ ਨਾਲ ਪੱਕਿਆ ਖਾਣਾ ਨਹੀਂ ਖਾਣਾ, ਅਣਚੋਪੜੀ ਰੋਟੀ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਬੰਦਸ਼ਾਂ। ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਪਰ ਸੱਚੀ ਜਾਣੀਂ ਤੇਰੀ ਉਹ ਭੁੱਖ ਪਿਆਸ ਮੈਨੂੰ ਵੀ ਧੁਰ ਤੀਕ ਮਹਿਸੂਸ ਹੁੰਦੀ ਹੈ। ਜਦ ਤੂੰ ਚੋਰੀ ਚੁੱਕ ਜਦੋਂ ਤੂੰ ਚੋਰੀ ਚੁੱਕ ਮਿੱਠਾ ਮੂੰਹ 'ਚ ਪਾ ਲੈਂਦੀ ਏਂ, ਪਤਾ ਲੱਗਣ ਤੇ ਮੈਂ ਗੁੱਸਾ ਜ਼ਰੂਰ ਹੁੰਦੀ ਹਾਂ, ਪਰ ਤੇਰੇ ਭੋਲੇ ਚਿਹਰੇ ਤੇ ਤਰਸ ਵੀ ਬਹੁਤ ਆਉਂਦਾ ਹੈ। ਖਿਝ ਕੇ ਕਿੰਨੇ ਵਾਰ ਆਪ ਤੇ ਚਪੇੜਾਂ ਮਾਰ ਲੈਂਦੀ ਹਾਂ। ਮੇਰਾ ਦਰਦ ਤੈਨੂੰ ਵੀ ਧੁਰ ਅੰਦਰ ਮਹਿਸੂਸ ਹੁੰਦਾ ਹੋਊ, ਤਾਂ ਹੀ ਤੂੰ ਮੇਰੀਆਂ ਅੱਖਾਂ ਪੜ੍ਹ ਵਾਅਦਾ ਕਰਦੀ ਏਂ ਕਿ ਹੁਣ ਨਹੀਂ ਮਿੱਠਾ ਖਾਂਦੀ। ਤੂੰ ਉਦਾਸ ਨਾ ਹੋ ਪੁੱਤ। ਧੰਨਵਾਦ।